ਉਹ ਬੀ ਐਲ ਐਸ ਗੱਡੀ ਸੁਖਰਾਜ ਜੀ ਦੱਸ ਰਿਹਾ ਕਿ ਹੁਣ ਪੇਸ਼ੈਂਟ ਨੂੰ ਲੈ ਕੇ ਚੰਡੀਗੜ੍ਹ ਗਈ ਹੋਈ ਹੈ।
ਚੰਡੀਗੜ੍ਹ ਗਈ ਹੋਈ।
ਤਾਂ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸੀਐਸ ਮੈਡਮ ਦਾ ਔਰ ਖਾਸ ਕਰਕੇ, ਸਭ ਤੋਂ ਖਾਸ ਕਰਕੇ ਸਾਡੇ ਦਰਸ਼ਕਾਂ ਦਾ, ਸਾਡੇ ਪਰਿਵਾਰਕ ਮੈਂਬਰਾਂ ਦਾ, ਜਿਹੜੇ ਘਰੋਂ ਬਹਿ ਕੇ ਜਾਦੂ ਮੰਤਰ ਕਰਦੇ ਆ। ਜਦ ਇਹ ਸ਼ੇਅਰ ਕਰਦੇ ਆ ਨਾ, ਜਦ ਇਹ ਕਹਿੰਦੇ ਆ ਕਿ ਕੰਮ ਹੋਣਾ ਚਾਹੀਦਾ, ਜਦ ਇਹ ਤੁਹਾਨੂੰ ਸਾਨੂੰ ਹੌਸਲਾ ਦਿੰਦੇ ਕਿ ਗੁੱਡ ਜੌਬ, ਫੇਰ ਕੰਮ ਹੁੰਦੇ ਆ।
ਕੰਮ ਕਰਵਾਉਂਦੇ ਆ, ਪਰ ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਅਗਲੇ ਦਿਨ ਸੁਪਰਵਾਈਜ਼ਰ ਖੁਦ ਬੱਸ ਤੇ ਬੈਟਰੀ ਰੱਖ ਕੇ ਲੈ ਕੇ ਆਏ ਇੱਥੇ, ਤੇ ਨਾਲ ਦੋ ਜਣੇ ਕੰਪਨੀ ਦੇ ਅਧਿਕਾਰੀ ਜਿਹੜੇ ਆ ਉਹ ਹੋਰ ਆਏ ਆ ਤੇ ਕੰਮ ਕਰਵਾ ਕੇ ਲੈ ਕੇ ਜਿਹੜਾ ਵੀ ਆਪਣੀਆਂ ਗੱਡੀਆਂ ਸਟਾਰਟ ਕਰਵਾ ਕੇ ਗਏ ਆ, ਤੇ ਉਹੀ ਗੱਡੀਆਂ ਹੁਣ ਮਰੀਜ਼ਾਂ ਦੀ ਜਿਹੜੀ ਆ ਮਦਦ ਕਰਦੀਆਂ ਪਈਆਂ।
ਇੱਥੇ ਆਏ ਆ, ਸੇਵਾ 'ਚ ਲੱਗ ਗਏ।
ਤੇ ਇੱਥੇ ਆਪਣੀ ਜਿਹੜੀ ਕੰਪਨੀ ਆ ਉਹ ਆਪਣੀਆਂ ਨਾਕਾਮੀਆਂ ਨੂੰ ਲੁਕਾਉਂਦੇ ਹੋਏ ਇਹਨਾਂ ਨੇ ਇੱਕ ਦਿਨ ਦੇ ਵਿੱਚ ਗੱਡੀ ਚਾਲੂ ਕਰ ਦਿੱਤੀ। ਜਿਹੜਾ ਪਿਛਲੇ ਡੇਢ ਸਾਲ ਦੇ ਵਿੱਚ ਇਹ ਮਰੀਜ਼ਾਂ ਨੂੰ ਅਸੁਵਿਧਾ ਮਿਲੀ ਆ, ਉਹਦਾ ਜਵਾਬ ਕੌਣ ਦਊਗਾ?
ਹਾਂ, ਜਵਾਬਦੇਹੀ ਕੌਣ?
ਇੱਦਾਂ ਕੀਤਾ ਕਿ ਅੱਧਿਆਂ ਬੰਦਿਆਂ ਦੀ ਸੈਲਰੀ ਇਹਨਾਂ ਨੇ ਪਾ ਦਿੱਤੀ ਆ ਤੇ ਅੱਧਿਆਂ ਦੀ ਨਹੀਂ ਪਾਈ। ਉਹ ਆਪਸ ਦੇ ਵਿੱਚ ਪਾੜਾ ਪਾਉਣ ਦੀ ਗੱਲ ਕਰਦੇ ਪਏ ਆ। ਪਾਇਲਟਾਂ ਦੀ ਪਾ ਕੇ ਤੇ ਈ ਐਮ ਟੀਆਂ ਦੀ ਨਹੀਂ ਪਾਈ ਕਿ ਇਹ ਆਪਸ ਦੇ ਵਿੱਚ ਲੜਨ ਤੇ ਸਾਡਾ ਜਿਹੜਾ ਮਸਲਾ ਵਾ ਉਹ ਹਾਂ ਉਹ ਹੋਰ ਪਾਸੇ ਜਾਵੇ ਤੇ ਸਾ ਗੋਰਿਆਂ ਵਾਲੀ, ਬਿਲਕੁਲ ਗੋਲੇ ਗੋਰਿਆਂ ਵਾਲੀ ਇਹਨਾਂ ਦੀ ਰਾਜਨੀਤੀ ਚੱਲਦੀ ਹੈ।
ਹਾਂ, ਸ਼ਰਾਰਤ ਚੱਲ ਰਹੀ ਹੈ, ਗੋਰਿਆਂ ਵਾਲੀ ਰਾਜਨੀਤੀ। ਅੱਛਾ ਦੇਖੋ, ਅਸੀਂ ਵੀ ਕਹਿੰਦੇ ਆਮ ਬੰਦਾ ਮਜਬੂਰ ਹੈ, ਸਮਝਣੀ ਚਾਹੀਦੀ ਆ ਉਹਦੀ ਮਜਬੂਰੀ ਸਾਥੀਓ, ਪਰ ਜੇ ਔਖੀ ਘੜੀ ਮਰੀਜ਼ ਨੂੰ ਹਸਪਤਾਲ ਵਿਖੇ ਪਹੁੰਚਾਉਣ ਵੇਲੇ Ambulance ਬਿਮਾਰ ਹੋ ਜਾਵੇ ਤਾਂ Ambulance ਦਾ ਵੀ ਇਲਾਜ ਹੋਣਾ ਬਹੁਤ ਹੈ ਜ਼ਰੂਰੀ ਸਾਥੀਓ, Ambulance ਦਾ ਵੀ ਇਲਾਜ ਕਰਾਉਣਾ ਬਹੁਤ ਹੈ ਜ਼ਰੂਰੀ ਸਾਥੀਓ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਪਰਸੋਂ ਅਸੀਂ ਤੁਹਾਨੂੰ ਇਸੇ ਲੋਕੇਸ਼ਨ ਤੋਂ ਵੀਡੀਓ ਦਿਖਾਈ ਸੀਗੀ। ਸਾਡੇ ਪਿੱਛੇ ਇਹ ਏ ਐਲ ਐਸ ambulance ਜਿਹੜੀ ਆ ਉਦੋਂ ਵੀ ਇੱਥੇ ਹੀ ਮੌਜੂਦ ਸੀਗੀ, ਲੇਕਿਨ ਉਸ ਦਿਨ ਇਹ ਵੈਂਟੀਲੇਟਰ ਤੇ ਹੀ ਸੀਗੀ, ਜਾਂ ਸਮਝ ਲਓ ਸਾਹ ਬਹੁਤ ਔਖੇ ਆ ਰਹੇ ਸੀਗੇ, ਇਹਦੀ ਬੈਟਰੀ ਨਹੀਂ ਸੀਗੀ। ਔਰ ਇੱਕ ਬੀ ਐਲ ਐਸ ਗੱਡੀ ਸੀਗੀ, ਉਹਦੇ ਟਾਇਰ ਜਿਹੜੇ ਉਮਰ ਭੋਗ ਚੁੱਕੇ ਸੀਗੇ, ਟਾਇਰ ਖਤਮ ਹੋ ਚੁੱਕੇ ਸੀਗੇ। ਔਰ ਉਸ ਤੋਂ ਬਾਅਦ ਅਸੀਂ ਵੀਡੀਓ ਜਿਹੜੀ ਇੱਥੇ ਬਣਾਈ, ਤੁਹਾਡੀ ਕਚਹਿਰੀ ਵਿੱਚ ਵੀਡੀਓ ਪੇਸ਼ ਕਰਦੇ ਉਸ ਤੋਂ ਪਹਿਲਾਂ ਹੀ ਗੁੱਡ ਵਾਈਬਸ ਆ ਰਹੀਆਂ ਸਨ, ਕਿਉਂਕਿ ਅਸੀਂ ਸਿਵਲ ਸਰਜਨ ਸਾਹਿਬ ਨੂੰ ਮਿਲੇ ਸੀ, ਮੈਮ ਜਸਪ੍ਰੀਤ ਕੌਰ ਹੁਣਾਂ ਨੂੰ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਕਿ ਮਸਲਾ ਹੱਲ ਕਰਾਂਗੇ। ਹਾਲਾਂਕਿ ਮੈਟਰ ਪ੍ਰਾਈਵੇਟ ਪਾਰਟੀ ਨਾਲ ਜੁੜਿਆ ਹੋਇਆ, ਲੇਕਿਨ ਉਹਨਾਂ ਨੇ ਕਿਹਾ ਸੀ ਮੈਂ ਆਪਣੇ ਲੈਵਲ ਤੇ ਟੇਕ ਅਪ ਕਰੂੰਗੀ ਔਰ ਇਸ ਮਸਲੇ ਨੂੰ ਹੱਲ ਕਰਾਵਾਂਗੇ। ਤਾਂ ਉਹਨਾਂ ਨੇ ਸਾਡੀ ਬੇਨਤੀ ਸੁਣੀ ਹੈ। ਸੁਖਰਾਜ ਜੀ ਵੀ ਇੱਥੇ ਸਾਡੇ ਨਾਲ ਨੇ, Ambulance ਯੂਨੀਅਨ ਦੇ ਪ੍ਰਧਾਨ ਆ, ਇਹ ਵੀ ਖੁਸ਼ ਨੇ, ਅਸੀਂ ਵੀ ਖੁਸ਼ ਆ, ਕਿਉਂਕਿ ਹੁਣ ਆਮ ਜਿਹੜੇ ਲੋਕ ਕਈ ਵੇਲੇ ਔਖੀ ਘੜੀ ਵਿੱਚ ਸਿਰਫ ਦੁਹਾਈਆਂ ਦਿੰਦੇ ਰਹਿੰਦੇ ਆ ਕਿ Ambulance ਪਹੁੰਚ ਜਾਵੇ, ਪਹੁੰਚ ਜਾਵੇ, ਪਰ ਪਹੁੰਚਦੀ ਨਹੀਂ, ਉਹਨਾਂ ਨੂੰ ਹੁਣ ਥੋੜ੍ਹਾ ਸੁਖਾਲਾ ਹੋ ਜਾਵੇਗਾ। ਸੁਖਰਾਜ ਜੀ, ਬਹੁਤ ਨਿੱਘਾ ਸਵਾਗਤ ਹੈ।
ਧੰਨਵਾਦ ਜੀ। ਸਭ ਤੋਂ ਪਹਿਲਾਂ ਤੇ ਧੰਨਵਾਦ ਸੂਰੀ ਸਾਹਿਬ ਤੁਹਾਡਾ, PB ਬੱਤੀ ਚੈਨਲ ਦਾ, ਤੇ ਖਾਸ ਤੌਰ ਤੇ ਧੰਨਵਾਦ ਸੀ ਐਸ ਮੈਡਮ ਦਾ, ਜਿਨ੍ਹਾਂ ਦਾ ਕਿ ਇਹ ਕੰਮ ਵੀ ਨਹੀਂ ਸੀ, ਇਹ ਕੰਮ ਇੱਕ ਪ੍ਰਾਈਵੇਟ ਕੰਪਨੀ ਦੇ ਅਧੀਨ ਆ ਤੇ ਜਿਹੜਾ ਜਿਹੜੀ ਉਹਦੀ ਦੇਖ ਰੇਖ ਕਰਦੀ ਆ, ਪਰ ਮੈਡਮ ਨੇ ਫਿਰ ਵੀ ਇਹਨਾਂ ਨੂੰ ਸੀਰੀਅਸ ਲਿਆ ਤੇ ਉਹਨਾਂ ਨੂੰ ਸਖਤੀ ਨਾਲ ਨਿਰਦੇਸ਼ ਦਿੱਤੇ, ਆਪਣੀ ਡਿਊਟੀ ਤੋਂ ਉੱਪਰ ਉੱਠ ਕੇ ਉਹਨਾਂ ਨੇ ਇਹ ਕੰਮ ਕਰਵਾਇਆ।
ਹੂੰ ਜੀ ਜੀ
ਤੇ ਤੁਸੀਂ ਦੇਖੋ ਕਿ ਆਪਣੇ ਸੁਪਰਵਾਈਜ਼ਰ ਜਿਹੜੇ ਹੁੰਦੇ ਆ ਉਹ ਤਕਰੀਬਨ ਆਪਾਂ ਨੂੰ ਉੱਥੇ ਚੰਡੀਗੜ੍ਹ ਗੱਡੀਆਂ ਬੁਲਾ ਕੇ ਤੇ ਉੱਥੇ ਉਹਨਾਂ ਦੀ ਸਰਵਿਸ ਕਰਵਾਉਂਦੇ ਆ।
ਜੀ ਅੱਛਾ, ਇਹ ਗੱਡੀ ਹੁਣ ਕਿੱਥੇ ਚੱਲੀ ਹੈ ਜੀ?
ਇਹ ਬਹਿਰਾਮ ਦੀ ਗੱਡੀ ਆ, ਇਹ ਸ਼ਾਇਦ ਕਿਸੇ ਪੇਸ਼ੈਂਟ ਨੂੰ ਲੈਣ ਚੱਲੀ ਆ।
ਹੂੰ
ਤੇ ਹਾਂਜੀ ਨਹੀਂ, ਕੰਮ ਸ਼ੁਰੂ ਹੋ ਗਿਆ ਹੈ।
ਮਤਲਬ ਕੰਮ ਸ਼ੁਰੂ ਹੋ ਗਿਆ ਜੀ।
ਜਿਹੜੀ ਆਪਾਂ ਬੀਐਲਐਸ ਦਿਖਾਈ ਸੀ, ਉਹ ਚੰਡੀਗੜ੍ਹ ਪੇਸ਼ੈਂਟ ਲੈ ਕੇ ਗਈ ਹੋਈ ਆ, ਉਹ ਮਰੀਜ਼ ਦੀ ਸੇਵਾ
ਹੂੰ ਜਿਹੜੀ ਉਸ ਪਰਸੋਂ ਗੱਡੀ ਦਾ ਟਾਇਰ ਫਟਿਆ ਸੀ, ਇਕਵਿਪਮੈਂਟਸ ਵੀ ਪੂਰੇ ਨਹੀਂ ਸੀਗੇ, ਇੰਸਟਰੂਮੈਂਟ ਵੀ ਪੂਰੇ ਨਹੀਂ ਸੀਗੇ, ਉਹ ਬੀਐਲਐਸ ਗੱਡੀ ਸੁਖਰਾਜ ਜੀ ਦੱਸ ਰਿਹਾ ਕਿ ਹੁਣ ਪੇਸ਼ੈਂਟ ਨੂੰ ਲੈ ਕੇ ਚੰਡੀਗੜ੍ਹ ਗਈ ਹੋਈ ਹੈ।
ਚੰਡੀਗੜ੍ਹ ਗਈ ਹੋਈ ਆ।
ਤਾਂ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸੀਐਸ ਮੈਡਮ ਦਾ, ਔਰ ਖਾਸ ਕਰਕੇ ਸਭ ਤੋਂ ਖਾਸ ਕਰਕੇ ਸਾਡੇ ਦਰਸ਼ਕਾਂ ਦਾ, ਸਾਡੇ ਪਰਿਵਾਰਕ ਮੈਂਬਰਾਂ ਦਾ, ਜਿਹੜੇ ਘਰੋਂ ਬਹਿ ਕੇ ਜਾਦੂ ਮੰਤਰ ਕਰਦੇ ਆ। ਜਦ ਇਹ ਸ਼ੇਅਰ ਕਰਦੇ ਆ ਨਾ, ਜਦ ਇਹ ਕਹਿੰਦੇ ਆ ਕਿ ਕੰਮ ਹੋਣਾ ਚਾਹੀਦਾ, ਜਦ ਇਹ ਤੁਹਾਨੂੰ ਸਾਨੂੰ ਹੌਸਲਾ ਦਿੰਦੇ ਕਿ ਗੁੱਡ ਜੌਬ, ਫੇਰ ਕੰਮ ਹੁੰਦੇ ਆ।
ਬਿਲਕੁਲ ਜੀ, ਸਭ ਤੋਂ ਵੱਡਾ ਜਿਹੜਾ ਖਾਸ ਤੌਰ ਤੇ ਧੰਨਵਾਦ ਦਰਸ਼ਕਾਂ ਦਾ ਜਿਨ੍ਹਾਂ ਨੇ ਇਹ ਵੀਡੀਓ ਜਿਹੜੀ ਆ ਉੱਪਰ ਤੱਕ ਪਹੁੰਚਾਈ, ਪਰਿਵਾਰਕ ਮੈਂਬਰ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਸਾਡੇ ਪਰਿਵਾਰਕ ਮੈਂਬਰ ਆ ਜੀ, ਜੀ
ਤੇ ਬਾਕੀ ਤੁਸੀਂ ਇੱਕ ਦੇਖੋ, ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਰਿਹਾ ਕਿ ਜਿਵੇਂ ਜਿਹੜੇ ਆਪਣੇ ਸੁਪਰਵਾਈਜ਼ਰ ਹੁੰਦੇ ਆ, ਉੱਥੇ ਗੱਡੀਆਂ ਬੁਲਾ ਕੇ ਤੇ ਉੱਥੇ ਗੱਡੀਆਂ ਦਾ ਕੰਮ ਕਰਵਾਉਂਦੇ ਆ, ਪਰ ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਅਗਲੇ ਦਿਨ ਸੁਪਰਵਾਈਜ਼ਰ ਖੁਦ ਬੱਸ ਤੇ ਬੈਟਰੀ ਰੱਖ ਕੇ ਲੈ ਕੇ ਆਏ ਇੱਥੇ, ਤੇ ਨਾਲ ਦੋ ਜਣੇ ਕੰਪਨੀ ਦੇ ਅਧਿਕਾਰੀ ਜਿਹੜੇ ਆ ਉਹ ਹੋਰ ਆਏ ਆ ਤੇ ਕੰਮ ਕਰਵਾ ਕੇ ਲੈ ਕੇ ਜਿਹੜਾ ਵੀ ਆਪਣੀਆਂ ਗੱਡੀਆਂ ਸਟਾਰਟ ਕਰਵਾ ਕੇ ਗਏ ਆ, ਤੇ ਉਹੀ ਗੱਡੀਆਂ ਹੁਣ ਮਰੀਜ਼ਾਂ ਦੀ ਜਿਹੜੀ ਆ ਮਦਦ ਕਰਦੀਆਂ ਪਈਆਂ, ਸੇਵਾ ਦੇ ਵਿੱਚ ਲੱਗੀਆਂ ਹੋਈਆਂ ਨੇ।
ਇੱਥੇ ਆਏ ਆ, ਸੇਵਾ 'ਚ ਲੱਗ ਗਈਆਂ। ਹੂੰ ਅੱਛਾ ਸੁਖਰਾਜ ਜੀ, ਆਪਾਂ ਇੱਕ ਵਾਰੀ ਬੈਟਰੀ ਦਿਖਾ ਦਈਏ, ਕੋਈ ਇਹ ਨਾ ਕਵੇ ਆ ਇੰਡੀਕੇਟਰ ਦੀ ਤਾਂ ਦਿਖਾਇਆ, ਇੰਡੀਕੇਟਰ ਵੀ ਪਵਾ ਲਈਓ।
ਇਹ ਹਾਂਜੀ, ਇਹ ਰਹਿ ਗਿਆ।
ਚਲੋ
ਚਲੋ ਮੇਨ ਇਹ ਆ ਕਿ ਗੱਡੀ ਜਿਹੜੀ ਆ ਚੱਲਦੀ ਹੋ ਗਈ ਆ, ਸੜਕਾਂ ਤੇ ਦਿਖੂਗੀ।
ਹਾਂ, ਬੈਟਰੀ ਦਿਖਾ ਦਈਏ।
ਬਾਕੀ
ਦੇਖੋ, ਉਦਣ ਮੈਂ ਕਿਹਾ ਸੀ, ਪਰਸੋਂ ਮੈਂ ਗੱਲ ਕੀਤੀ ਸੀਗੀ ਕਿ ambulance ਨੂੰ ਕਹਿੰਦੇ ਦੇਖ ਕੇ ਰਸਤਾ ਦੇਣਾ ਚਾਹੀਦਾ, ਰਸਤਾ ਤਾਂ ਦੇਵਾਂਗੇ ਜੇ ambulance ਤੋਂ ਤੁਰੂਗੀ, ਤਾਂ ambulance ਤੁਰਨ ਜੋਗੀ ਕਰ ਦਿੱਤੀ ਹੈ, ਬੈਟਰੀ ਨਵੀਂ ਰਖਾ ਦਿੱਤੀ ਹੈ। ਪਿੱਛੇ ਵੀ ਮੈਂ ਕੱਲ ਆਇਆ ਸੀਗਾ, ਕਲਸਟਰ ਹੈੱਡ ਆਏ ਹੋਏ ਸੀਗੇ ਤੁਹਾਡੀ ਕੰਪਨੀ ਦੇ, ਉਹ ਵੀ ਤਸਵੀਰਾਂ ਦਿਖਾ ਦਾਂਗੇ। ਹੁਣ ਇਕਵਿਪਮੈਂਟਸ ਜਿਹੜੇ ਆ ਉਹ ਕਰ ਦਿੱਤੇ ਰੈਡੀ ਜੀ।
ਇੱਕ ਇਕਿਪਮੈਂਟ ਦੀ ਜਿਹੜੀ ਮੈਂ ਗੱਲ ਗੱਲ ਤੁਹਾਨੂੰ ਗੱਲ ਦੱਸ ਦਿੰਦਾ ਵਾਂ ਕਿ ਇਕਿਪਮੈਂਟ ਹਾਲੇ ਪੂਰੀ ਤਰ੍ਹਾਂ ਜਿਹੜੇ ਉਹ ਨਹੀਂ ਮਿਲੇ।
ਹਾਂ, ਵੈਸੇ ਉਹ ਕੱਲ ਆਡਿਟ ਕਰਕੇ ਗਏ ਆ।
ਹਾਂਜੀ, ਆਡਿਟ ਕਰਕੇ ਗਏ ਆ, ਹੋ ਸਕਦਾ ਉਮੀਦ ਆ ਦੇ ਦੇਣਗੇ, ਪਰ ਇਕਿਪਮੈਂਟ ਨਹੀਂ ਮਿਲੇ, ਗੱਡੀਆਂ ਚਾਲੂ ਹਾਲਤ ਦੇ ਵਿੱਚ ਹੋ ਗਈਆਂ।
ਮਤਲਬ ਰੱਬ ਨਾ ਕਰੇ ਹੁਣ ਕਿਸੇ ਪੇਸ਼ੈਂਟ ਨੂੰ ਕੋਈ ਐਮਰਜੈਂਸੀ ਆ ਜਾਂਦੀ ਹੈ ਔਰ ਸੀਐਸ ਸਾਹਿਬ ਰეკਮੈਂਡ ਕਰ ਦਿੰਦੇ, ਐਸਐਮਓ ਸਾਹਿਬ ਰეკਮੈਂਡ ਕਰਦੇ, ਤਾਂ ਇਹ ਗੱਡੀ ਚਾਲੂ ਹਾਲਤ ਵਿੱਚ ਹੈਗੀ ਆ। ਕ੍ਰਿਟੀਕਲ ਕੰਡੀਸ਼ਨ ਕੋਈ ਆ ਜਾਂਦੀ ਆ,
ਬਿਲਕੁਲ ਬਿਲਕੁਲ, ਹਾਂ, ਕ੍ਰਿਟੀਕਲ ਕੰਡੀਸ਼ਨ ਜੇਕਰ ਕੋਈ ਹੋ ਜਾਂਦੀ ਹੈ ਤਾਂ ਇਹ ਹੈ ਕਿ ਗੱਡੀ ਜਿਹੜੀ ਆ ਪੇਸ਼ੈਂਟ ਨੂੰ ਟਰਾਂਸਫਰ ਇੱਥੇ ਹੋਰ ਜਗ੍ਹਾ 'ਤੇ ਲਿਜਾ ਸਕਦੀ ਆ, ਕਰ ਸਕਦੀ ਆ। ਚਲੋ ਪੂਰੀ ਤਰ੍ਹਾਂ ਇਹਦੇ ਵਿੱਚ ਇਕਿਪਮੈਂਟ ਨਹੀਂ ਹੈ ਕਿ ਰਸਤੇ ਦੇ ਵਿੱਚ ਜਿਹੜਾ ਆਪਾਂ ਏਡ ਦੇ ਸਕੀਏ, ਫਸਟ ਏਡ ਦੇ ਸਕੀਏ, ਪਰ ਇਹ ਹੈ ਕਿ ਹਾਂ ਚਾਲੂ ਹਾਲਤ ਵਿੱਚ ਹੈ ਆ, ਪੇਸ਼ੈਂਟ ਨੂੰ ਲੈ ਜਾਊਗੀ। ਤੇ ਬਾਕੀ
ਉਮੀਦ ਬੱਝ ਗਈ ਕਿ ਪੰਜ ਸੱਤ ਦਿਨਾਂ ਤੱਕ ਇਹ ਗੱਡੀ ਪ੍ਰੋਪਰ ਰੈਡੀ ਹੋ ਜਾਏਗੀ ਇਨਸਟਰੂਮੈਂਟਸ ਦੇ, ਇਕਵਿਪਮੈਂਟਸ ਦੇ ਨਾਲ।
ਬਿਲਕੁਲ ਬਿਲਕੁਲ ਉਮੀਦ ਹੈ ਆ, ਹਾਂ ਉਮੀਦ ਹੈ ਆ। ਪਰ ਇਹ ਦੇਖੋ ਕਿ ਤੁਹਾਨੂੰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਇੱਥੇ ਆਪਣੀ ਜਿਹੜੀ ਕੰਪਨੀ ਆ ਉਹ ਆਪਣੀਆਂ ਨਾਕਾਮੀਆਂ ਨੂੰ ਲੁਕਾਉਂਦੇ ਹੋਏ ਇਹਨਾਂ ਨੇ ਇੱਕ ਦਿਨ ਦੇ ਵਿੱਚ ਗੱਡੀ ਚਾਲੂ ਕਰ ਦਿੱਤੀ। ਜਿਹੜਾ ਪਿਛਲੇ ਡੇਢ ਸਾਲ ਦੇ ਵਿੱਚ ਇਹ ਮਰੀਜ਼ਾਂ ਨੂੰ ਅਸੁਵਿਧਾ ਮਿਲੀ ਆ, ਉਹਦਾ ਜਵਾਬ ਕੌਣ ਦਊਗਾ?
ਹਾਂ, ਜਵਾਬਦੇਹੀ ਕੌਣ ਹੈ?
ਤੇ ਮੈਂ ਨਾ ਮਾਨ ਸਰਕਾਰ ਤੋਂ ਬੇਨਤੀ ਅਪੀਲ ਕਰਨਾ ਚਾਹੁੰਦਾ ਆ ਕਿ ਇਸ ਕੰਪਨੀ ਨੂੰ ਬਲੈਕ ਲਿਸਟ ਕਰਕੇ ਬਾਹਰ ਕੀਤਾ ਜਾਵੇ ਅਤੇ ਕੰਪਨੀ ਨੂੰ ਵੀ ਚਾਹੀਦਾ ਵਾ ਕਿ ਪੰਜਾਬ ਦੇ ਲੋਕਾਂ ਤੋਂ ਜਿਹੜੀ ਆ ਉਹ ਮਾਫੀ ਮੰਗ ਕੇ ਪੰਜਾਬ ਦੇ ਵਿੱਚੋਂ ਪੰਜਾਬ ਨੂੰ ਅਲਵਿਦਾ ਕਿਹਾ ਜਾਵੇ।
ਹਾਂ ਹਾਂ,
ਜਿਹੜੀ ਇੰਨਾ ਚਿਰ ਪੇਸ਼ੈਂਟਾਂ ਨੂੰ ਅਸੁਵਿਧਾ ਦਿੱਤੀ ਆ, ਉਹ ਸਰਕਾਰ ਜਿੱਦਾਂ ਸੀ ਐਸ ਮੈਡਮ ਦੇ ਹੱਥ ਆਇਆ ਉਹਨਾਂ ਨੇ ਕੀਤਾ, ਇੱਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਗੌਰਮੈਂਟ ਸਾਨੂੰ ਆਪਣੇ ਅੰਡਰ ਲੈ ਕੇ ਆਵੇ। ਦੇਖੋ ਸਰ, ਸਾਡੇ ਵਿੱਚ ਕੰਮ ਕਰਨ ਦਾ ਇੰਨਾ ਜਨੂੰਨ ਆ ਕਿ ਗੱਡੀਆਂ ਬੰਦ ਸੀ, ਸਾਡਾ ਸਟਾਫ ਫਰੀ ਸੀ, ਸਾਨੂੰ ਤਨਖਾਹ ਮਿਲ ਰਹੀ ਸੀ, ਪਰ ਅਸੀਂ ਉਹ ਫਰੀ ਦੀ ਤਨਖਾਹ ਨਹੀਂ ਲੈਣਾ ਚਾਹੁੰਦੇ ਸੀ।
ਉਹ ਜੇ ਦੇਖੋ ਤੁਸੀਂ ਉਹ ਰੌਲਾ ਸਾਡੇ ਤੱਕ ਨਾ ਪਹੁੰਚਾਉਂਦੇ ਤਾਂ ਗੱਡੀਆਂ ਖੜੀਆਂ ਸੀ, ਖੜੀਆਂ ਰਹਿਣੀਆਂ ਸੀ।
ਹੂੰ ਖੜੀਆਂ ਰਹਿਣੀਆਂ ਸੀ।
ਹੁਣ ਤੁਸੀਂ ਉਹ ਸਾਡੇ ਤੱਕ ਗੱਲ ਪਹੁੰਚਾਈ, ਜਨਤਾ ਤੱਕ ਪਹੁੰਚੀ, ਸੀਐਸ ਮੈਡਮ ਤੱਕ ਪਹੁੰਚੀ, ਤਾਂ ਮਸਲਾ ਚੌਵੀ ਘੰਟਿਆਂ 'ਚ ਹੱਲ ਹੋ ਗਿਆ।
ਬਿਲਕੁਲ ਬਿਲਕੁਲ
ਜੇ ਤੁਸੀਂ ਆਰਾਮ ਨਾਲ ਬਹਿ ਕੇ ਕਹੀ ਜਾਂਦੇ ਚੱਲ ਤਨਖਾਹ ਤਾਂ ਆਈ ਜਾਂਦੀ ਹੈ, ਕੰਮ ਕੋਈ ਹੋਰ ਕਰ ਲੈਂਦੇ ਆ, ਫਿਰ ਔਖਾ ਸੀ ਨਾ, ਰੱਬ ਨੂੰ ਕਿਵੇਂ ਜਵਾਬ ਦੇਣਾ।
ਹੋ ਗਿਆ ਜੀ। ਬਿਲਕੁਲ ਬਿਲਕੁਲ। ਤਨ ਤਨਖਾਹ ਤੇ ਸਾਨੂੰ ਸਤਾਨਵੇਂ ਸੌ ਜਿਹੜੀ ਆ ਉਹ ਮਿਲੀ ਜਾਂਦੀ ਸੀ, ਪਰ ਅਸੀਂ ਉਹ ਸਤਾਨਵੇਂ ਸੌ ਦਾ ਵੀ ਸਤਾਨਵੇਂ ਸੌ ਵੀ ਹੱਕ ਦਾ ਲੈਣਾ ਚਾਹੁੰਦੇ ਸੀ ਕਿ ਮਰੀਜ਼ਾਂ ਦੀ ਸੇਵਾ ਕਰਕੇ ਲਈਏ।
ਹਾਂ,
ਫਰੀ ਦਾ ਸਾਨੂੰ ਜਿਹੜਾ ਸਾਨੂੰ ਨਹੀਂ ਲੱਗਦਾ ਸਾਨੂੰ ਪਚੂਗਾ।
ਅੱਛਾ ਸੁਖਰਾਜ ਜੀ, ਜਿਹੜੀ ਬੀ ਐਲ ਐਸ ਗੱਡੀ ਗਈ ਹੈ ਉਹ ਚੰਡੀਗੜ੍ਹ ਗਈ ਹੈ ਤੇ ਰੈਗੂਲਰ ਹੁਣ ਕੋਈ ਪ੍ਰੋਬਲਮ ਤਾਂ ਨਹੀਂ ਆਏਗੀ, ਕੋਈ ਅੜਚਨ ਤਾਂ ਨਹੀਂ ਆਏਗੀ?
ਹਾਂਜੀ ਹਾਂਜੀ, ਨਹੀਂ, ਰੈਗੂਲਰ ਹੁਣ ਉਹ ਚੱਲਦੀ ਪਈ ਆ। ਇਕਿਊਪਮੈਂਟ ਜਿਹੜੇ ਆ ਉਹ ਆਪਾਂ ਫਿਰ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਮਤਲਬ ਸਰਕਾਰ ਆਪਣੇ ਅਧੀਨ ਲਿਆ ਕੇ ਜਿੱਦਾਂ ਹੁਣ ਇਹਨਾਂ ਨੇ ਐਕਸ਼ਨ ਲਿਆ ਆ, ਉਸੇ ਤਰੀਕੇ ਕੰਪਨੀ 'ਤੇ ਵੀ ਐਕਸ਼ਨ ਲੈ ਕੇ ਇਹਨਾਂ ਨੂੰ ਬਾਹਰ ਕਰੋ ਅਤੇ ਜਿਹੜਾ ਇੱਦਾਂ ਹੀ ਨਿਰੰਤਰ ਜਿਹੜੀ ਸੇਵਾ ਵਾ ਉਹ ਐਂਬੂਲੈਂਸਾਂ ਦੀ ਚੱਲਦੀ ਰਹੇ ਅਤੇ ਮਰੀਜ਼ਾਂ ਨੂੰ ਸੇਵਾ ਮਿਲਦੀ ਰਹੇ।
ਜੀ। ਇੱਕ ਵਾਰੀ ਹੁਣ ਤੁਹਾਨੂੰ ਕੱਲ੍ਹ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਕੰਪਨੀ ਦੇ ਕਲਸਟਰ ਹੈੱਡ ਪਹੁੰਚੇ ਹੋਏ ਆ। ਹਾਲਾਂਕਿ ਉਹਨਾਂ ਨਾਲ ਜਦ ਮੇਰੀ ਵਾਰਤਾਲਾਪ ਹੋਈ, ਉਹਨਾਂ ਨੇ ਕਿਹਾ ਕਿ ਮੇਰਾ ਅੱਜ ਪਹਿਲਾ ਦਿਨ ਆ, ਜਿਹੜੇ ਪੁਰਾਣੇ ਕਲਸਟਰ ਹੈੱਡ ਸੀ ਉਹਨਾਂ ਦੀ ਟਰਾਂਸਫਰ ਹੋ ਚੁੱਕੀ ਹੈ। ਜਦ ਇੱਥੇ ਪਹੁੰਚੇ ਆ, ਜਿਵੇਂ ਪਰਸੋਂ ਸੁਖਰਾਜ ਜੀ ਨੇ ਸਾਨੂੰ ਇਕਵਿਪਮੈਂਟਸ ਦਿਖਾਏ ਸੀਗੇ, ਇੰਸਟਰੂਮੈਂਟ ਦਿਖਾਏ ਸੀਗੇ ਜੰਗਾਲ ਲੱਗੇ ਹੋਏ, ਉਹ ਕੱਲ੍ਹ ਮੈਂ ਕਲਸਟਰ ਹੈੱਡ ਉਹਨਾਂ ਨੂੰ ਦਿਖਾਏ ਆ ਤੇ ਉਹਨਾਂ ਨੇ ਵਾਅਦਾ ਕੀਤਾ ਹੈ ਕਿ ਆਉਣ ਵਾਲੇ ਥੋੜ੍ਹੇ ਸਮੇਂ ਦੇ ਅੰਦਰ ਅੰਦਰ ਹੀ ਜਿਹੜੇ ਇਕਵਿਪਮੈਂਟਸ ਆ, ਜਿਹੜੇ ਰਿਪਲੇਸ ਕਰਨ ਵਾਲੇ ਰਿਪਲੇਸ ਕਰਨਗੇ, ਜਿਹੜੇ ਨਵੇਂ ਚਾਹੀਦੇ ਆ ਨਵੇਂ ਲਿਆਉਣਗੇ। ਔਰ ਜਿਵੇਂ ਤੁਸੀਂ ਗਲੂਕੋਮੀਟਰ ਕਹਿੰਦੇ ਸੀਗੇ ਜਾਂ ਬੀ ਪੀ ਦੀਆਂ ਮਸ਼ੀਨਾਂ, ਉਹ ਵੀ ਉਹਨਾਂ ਨੇ ਕਿਹਾ ਕਿਹਾ ਕਿ ਅਸੀਂ ਨਵੀਆਂ ਲਿਆ ਕੇ ਦੇਵਾਂਗੇ।
ਦੇਖੋ ਜੀ, ਸਾਨੂੰ ਕੰਪਨੀ ਤੋਂ ਨਹੀਂ ਉਮੀਦ ਹੈਗੀ, ਕਿਉਂਕਿ ਕੰਪਨੀ ਪੰਜ ਸਾਲਾਂ ਤੋਂ ਤਾਂ ਅਸੀਂ ਕੰਪਨੀ ਨੂੰ ਕਹਿ ਰਹੇ ਹਾਂ ਕਿ ਇਕਿਊਪਮੈਂਟ ਦਿਓ, ਇਕਿਊਪਮੈਂਟ ਦਿਓ, ਉਹਨਾਂ ਨੇ ਨਹੀਂ ਦਿੱਤੇ।
ਅੱਛਾ,
ਜਿਹੜੀਆਂ ਗੱਡੀਆਂ ਚਾਲੂ ਹੋਈਆਂ ਵਾ ਉਹ ਸੀ ਐਸ ਮੈਡਮ ਦੇ ਕਹਿਣ ਨਾਲ, ਦਬਾਅ ਦੇ ਨਾਲ ਉਹਨਾਂ ਨੇ ਕਰਕੇ ਗਏ, ਨਹੀਂ ਤੇ ਇਹ ਵੀ ਨਹੀਂ ਸੀ ਹੋਣੀਆਂ। ਅਤੇ ਇਕਿਊਪਮੈਂਟ ਵੀ ਉਹਨਾਂ ਨੇ ਨਹੀਂ ਦੇਣੇ, ਚਾਹੇ ਆਪਾਂ ਫੇਰ ਰਿਪੋਰਟਿੰਗ ਕਰਕੇ ਤੁਹਾਨੂੰ ਦਿਖਾ ਦਾਂਗੇ। ਅਤੇ ਬਾਕੀ ਪੰਜਾਬ ਭਰ ਦੇ ਵਿੱਚ, ਹਾਂਜੀ, ਬਿਲਕੁਲ ਬਿਲਕੁਲ, ਵੱਡੀ ਲੜਾਈ ਸਾਡੀ ਪੰਜਾਬ ਲੈਵਲ 'ਤੇ ਚੱਲਦੀ ਪਈ ਆ।
ਚਲੋ ਵੇਟ ਕਰਦੇ ਆ, ਨਹੀਂ ਹੋਊਗਾ ਨਹੀਂ ਹੋਊਗਾ ਤਾਂ ਆਪਾਂ ਫਿਰ ਵੱਡੀ ਲੜਾਈ ਲੜਾਂਗੇ, ਸੰਘਰਸ਼ ਕਰਾਂਗੇ, ਕੋਈ ਇਦਾਂ ਦੀ ਗੱਲ ਨਹੀਂ। ਹੂੰ
ਡੇਲੀ ਆਪਣਾ news ਦੇ ਵਿੱਚ ਸਾਰਾ ਕੁਛ ਆਉਂਦਾ ਪਿਆ ਵਾ, ਇਹਨਾਂ ਦੀ ਜਾਂਚ ਵੀ ਹੁੰਦੀ ਪਈ ਆ।
ਹੂੰ ਜੀ,
ਉਮੀਦ ਹੈ ਕਿ ਸਰਕਾਰ ਇਹਨਾਂ 'ਤੇ ਕੜਾ ਐਕਸ਼ਨ ਲਊਗੀ ਅਤੇ ਇਹਨਾਂ ਨੂੰ ਬਾਹਰ ਕਰੂਗੀ।
ਚਲੋ ਇੱਕ ਵਾਰੀ ਕੱਲ੍ਹ ਦੀਆਂ ਤਸਵੀਰਾਂ ਆਪਾਂ ਦਿਖਾ ਦਈਏ, ਜਿਹੜਾ ਕੱਲ੍ਹ ਬੀਤਿਆ ਦਿਨ ਆ। ਤੁਹਾਡੇ ਕਲਸਟਰ ਹੈਡ ਆਏ ਹੋਏ, ਇਹ ਗੱਡੀ ਦਾ ਨੰਬਰ ਹੈ ਤਰਤਾਲੀ ਚੁਰਾਸੀ, ਹੈਨਾ? ਆ ਜਾ ਵੀਰੇ ਸਰ, ਇੱਕ ਮਿੰਟ ਆਈਓ ਜੀ। ਇਹਨਾਂ ਦੇ ਕਲਸਟਰ ਹੈਡ ਆਏ ਹੋਏ ਆ। ਸਕਸ਼ਨ ਮਸ਼ੀਨ ਕਹਿੰਦੇ ਨੇ। ਆਹ ਦੇਖੋ ਜੀ, ਇਹ ਬੰਗਿਆਂ ਦੀ ਗੱਡੀ ਆ, ਇਹਦੇ ਹਾਲ ਦੇਖ ਲਓ ਜੀ।
ਨਹੀਂ, ਦੇਖ ਲਿਆ, ਇਹ ਸਾਰਾ ਕੁਝ ਹੋ ਰਿਹਾ, ਇਹ ਸਾਰਾ ਕੁਝ ਹੋ ਰਿਹਾ, ਹੁਣ ਕਲੀਅਰ ਹੋ ਰਿਹਾ ਸਾਰਾ।
ਤਰਤਾਲੀ ਚੁਰਾਸੀ ਗੱਡੀ ਦੇ, ਚਲੋ ਉਹ ਦੂਜੀ ਗੱਡੀ ਆ ਜੀ ਇਕਵੰਜਾ ਅਠਵੰਜਾ, ਦੋਨਾਂ 'ਚ ਹੀ ਹੈ ਨਹੀਂ ਨਾ ਇਕਵਿਪਮੈਂਟਸ ਪੂਰੇ ਨਾ ਇੰਸਟਰੂਮੈਂਟ ਪੂਰੇ ਆ।
ਕੋਈ ਗੱਲ ਨਹੀਂ, ਆਪਾਂ ਇੰਨਾ ਤਾਂ ਕਰਦੇ ਹੋਗੇ ਸਾਰਾ।
ਉਹ ਕਰ ਹੀ ਰਹੇ ਹਾਂ।
ਚਲੋ, ਤੁਹਾਡੇ ਧਿਆਨ 'ਚ ਲਿਆਉਣਾ ਬਹੁਤ ਜ਼ਰੂਰੀ ਹੈ।
ਨਹੀਂ ਨਹੀਂ, ਬਿਲਕੁਲ ਠੀਕ ਹੈ ਜੀ।
ਮੈਂ ਅੰਡਰਸਟੈਂਡ ਕਰਦਾ ਤੁਸੀਂ ਪਹਿਲੀ ਵਾਰ ਆਏ ਆ, ਤੁਹਾਡੀ ਨਵੀਂ ਬਦਲੀ ਹੋਈ ਆ, ਮੈਂ ਇਹ ਗੱਲ ਨੂੰ ਅੰਡਰਸਟੈਂਡ ਕਰਦਾ, ਬਟ ਤੁਹਾਡੇ ਤੱਕ ਫੀਲਿੰਗਸ ਤਾਂ ਪਹੁੰਚਾਉਣੀਆਂ ਪੈਣੀਆਂ ਨੇ।
ਨਹੀਂ ਨਹੀਂ ਨਹੀਂ। ਹੂੰ ਹੂੰ ਹੂੰ। ਨਹੀਂ ਨਹੀਂ, ਬਿਲਕੁਲ ਠੀਕ ਹੈ ਜੀ, ਸਹੀ ਗੱਲ।
ਆਹ ਹਾਲ ਸੀ ਤਾਂ ਮੈਂ ਨਵੀਂ ਦੋਏ ਨਵੇਂ ਆ, ਮੋਹਰਲੀਆਂ ਦੋਏ ਜੋੜੀਆਂ ਨਵੀਆਂ, ਪਿਛਲੀਆਂ।
ਹਾਂਜੀ।
ਜਿਹੜੀ ਬੀ ਐਲ ਐਸ ਹੈ ਨਾ, ਉਹਦੇ ਇੰਸਟਰੂਮੈਂਟਸ ਤੇ ਇਕਵਿਪਮੈਂਟਸ ਪੂਰੇ ਹੋ ਜਾਣ ਤਾਂ ਆਮ ਜਨਤਾ ਲਈ ਥੋੜਾ ਬਿਹਤਰ ਹੋ ਸਕਦਾ, ਕਿਉਂਕਿ ਜਿਵੇਂ ਉਦਣ ਸੁਖਰਾਜ ਹੀ ਦਿਖਾਉਂਦੇ ਸੀ ਕਿਹੜਾ ਇੰਸਟਰੂਮੈਂਟ ਹੈ ਜਿਹੜਾ ਜਦੋਂ ਬਲੱਡ ਗਲ 'ਚ ਚਲੇ ਜਾਂਦਾ,
ਹਾਂਜੀ।
Suction machine.
ਉਹ ਮਸ਼ੀਨਰੀ ਜਿਹੜੀ ਉਹਨੂੰ ਜੰਗਾਲ ਲੱਗਿਆ ਹੈ ਜੀ,
ਠੀਕ ਹੈ।
ਜਿਹੜਾ ਕਿਉਂਕਿ ਬਲੱਡ ਚਲੇ ਜਾਂਦਾ ਜੇ ਕਿਸੇ ਪੇਸ਼ੈਂਟ ਦੇ ਗਲੇ 'ਚ ਐਮਰਜੈਂਸੀ ਲਈ ਬਚਾਉਣ ਲਈ ਹੈ ਨਾ, ਉਹ ਹੋ ਜਵੇ।
ਠੀਕ ਹੈ।
ਜਿਵੇਂ ਉਹਨਾਂ ਕੋਲ ਬੀਪੀ ਮਸ਼ੀਨ ਵੀ ਨਹੀਂ ਹੈਗੀ ਆ,
Glucometer strips.
ਹਾਂ ਉਹ ਵੀ ਨਹੀਂ ਹੈਗੀ ਹੈਗੀ
ਮੈਂ ਦੇਖੋ ਸਾਰਾ ਆਡਿਟ ਕਰ ਰਿਹਾ, ਇੱਕ ਇੱਕ ਚੀਜ਼ ਚੈੱਕ ਕਰਕੇ।
ਬਸ। ਤੇ ਚਲੋ ਸਰ, ਅਸੀਂ ਤੁਹਾਨੂੰ ਰਿਕੁਐਸਟ ਕਰ ਰਹੇ ਹਾਂ, ਉਮੀਦ ਕਰਦੇ ਹਾਂ।
ਹਾਂ, ਨਹੀਂ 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 ਨਹੀਂ, ਰਿਕੁਐਸਟ ਨਹੀਂ, ਨਹੀਂ ਦੇਖੋ, ਤੁਹਾਡਾ ਜੋ ਫਰਜ਼ ਹੈ ਉਹ ਤੁਸੀਂ ਕਰ ਰਹੇ ਹੋ, ਜੋ ਮੇਰਾ ਫਰਜ਼ ਹੈ ਉਹ ਮੈਂ ਕਰਾਂਗਾ ਜੀ।
ਹਾਂਜੀ,
ਠੀਕ ਹੈ ਕਿ ਨਹੀਂ?
ਚਲੋ ਅਸੀਂ ਹੁਣ ਪੁਰਾਣੀਆਂ ਗੱਲਾਂ ਤੇ ਨਹੀਂ ਜਾਂਦੇ ਕਿ ਪਹਿਲਾਂ ਕਿਉਂ, ਅਸੀਂ ਕਹਿੰਦੇ ਅਗਲਾ ਸੁਧਰ ਜਾਵੇ, ਠੀਕ ਹੈ ਨਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂਜੀ।
ਜੇ ਪੁਰਾਣੀ ਗੱਲਾਂ ਤੇ ਜਾਵਾਂਗੇ ਤਾਂ ਤੁਹਾਡੀ ਐਨਰਜੀ ਵੇਸਟ, ਸਾਡੀ ਐਨਰਜੀ ਵੇਸਟ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਰ।
ਹੁਣ ਉਹਨੂੰ ਪਲੀਜ਼ ਸਰ ਕਰ ਦਿਓ ਜੀ।
ਨਹੀਂ ਨਹੀਂ, ਕਰ ਰਹੇ ਹਾਂ ਦੇਖੋ।
ਦੇਖੋ ਸਰ, ਪਤਾ ਹੀ ਗੱਲ, ਤਨਖਾਹ ਤਾਂ ਸਾਰਿਆਂ ਨੂੰ ਮਿਲ ਜਾਂਦੀ ਆ, ਦੁਆ ਕਿਸੇ ਕਿਸੇ ਨੂੰ ਮਿਲਦੀ ਆ।
ਹਾਂਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ
ਆਪਾਂ ਦੁਆ ਖੱਟ ਲਈਏ ਇਸ ਜਹਾਨ ਤੇ ਉਸ ਜਹਾਨ, ਜਿਹੜਾ ਕਿਸੇ ਨੇ ਦੇਖਿਆ ਨਹੀਂ, ਦੋਨੇ ਜਗ੍ਹਾ ਖੜ ਸਕਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ, ਬਿਲਕੁਲ।
ਗਲੂਕੋਮੀਟਰ ਜਾਂ ਬੀਪੀ ਦੀ ਮਸ਼ੀਨ
ਉਹ ਨਹੀਂ ਚੱਲਦਾ, ਉਹਦੀਆਂ ਲੈਂਸੀਟ ਨਹੀਂ ਹੈਗੀਆਂ, ਨਾ ਸਟਿੱਪਾਂ ਹੈਗੀਆਂ।
ਸਾਰੇ ਕੁਛ ਚੱਲਦਾ।
ਅਤੇ ਜਿਹੜਾ ਉਹ ਬੀ ਪੀ ਅਪਰੇਟਸ ਆ, ਉਹਦੇ ਜੇ ਇੱਕ ਸੈੱਲ ਕਿਤੇ ਆਪਦੇ ਕੋਲੋਂ ਪਾ ਲਈਦੇ, ਉਹ ਵੀ ਖਰਾਬ ਹੋ ਜਾਂਦਾ। ਪਲਸ ਆਕਸੀਮੀਟਰ, ਉਹਦੇ ਵੀ ਸੈੱਲ ਆਪਦੇ ਕੋਲੋਂ ਪਾਏ ਆ।
ਵਿਚਾਰਿਆਂ
ਕੋਈ ਗੱਲ
ਉਹ ਜਦੋਂ।
ਦੀ ਸਰ ਸਤਾਨਵੇਂ ਸੌ ਤਨਖਾਹ, ਜੇ ਸੈੱਲ ਕੋਲੋਂ ਪਾਉਗੇ ਇਹਨਾਂ ਦੇ ਘਰ ਦੇ ਸੈੱਲ ਬੰਦ ਹੋ ਜਾਣੇ ਆ, ਹਨਾ।
ਕੋਈ ਗੱਲ ਨਹੀਂ, ਹੋ ਜੂਗਾ ਸਰ, ਹੋ।
ਤਾਂ ਤਸਵੀਰਾਂ ਤੁਸੀਂ ਬੀਤੇ ਕੱਲ ਦੀਆਂ ਦੇਖ ਲਈਆਂ ਕਿ ਕਲਸਟਰ ਹੈੱਡ ਜਿਹੜੇ ਕੰਪਨੀ ਦੇ, ਉਹਨਾਂ ਨੂੰ ਅਸੀਂ ਜੋ ਸਾਡੀਆਂ ਭਾਵਨਾਵਾਂ ਸੀਗੀਆਂ, ਜੋ ਸਾਡੀਆਂ ਸ਼ਿਕਾਇਤਾਂ ਸੀਗੀਆਂ, ਉਹਨਾਂ ਤੱਕ ਅੱਪੜਦੀਆਂ ਕਰ ਦਿੱਤੀਆਂ। ਸੁਖਰਾਜ ਜੀ, ਜਾਂਦੇ ਜਾਂਦੇ ਕੁਝ ਕਹਿਣਾ ਚਾਹੋ ਤਾਂ?
ਬਿਲਕੁਲ, ਮੈਂ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਇੱਕ ਤੇ ਆਪਣੇ ਜਿਹੜਾ ਖਜ਼ਾਨੇ ਨੂੰ ਚੂਨਾ ਭਾਰੀ ਲੱਗਦਾ ਪਿਆ ਵਾ ਉਹਨੂੰ ਬਚਾਇਆ ਜਾਵੇ, ਤੇ ਜਿਵੇਂ ਕੰਪਨੀ ਨੂੰ ਵੀ ਇੱਕ ਚ- ਚੇਤਾਵਨੀ ਦੇਣਾ ਚਾਹੁੰਦਾ ਕਿ ਆਪਣੀਆਂ ਗਲਤ ਨੀਤੀਆਂ ਸੁਧਾਰ ਕੇ ਤੇ ਮੁਲਾਜ਼ਮਾਂ ਦਾ ਜਿਹੜਾ ਵਾ ਉਹਨਾਂ ਉਹਨਾਂ ਦੀਆਂ ਗੱਲਾਂ ਸੁਣੀਆਂ ਜਾਣ। ਦੇਖੋ, ਇਹਨਾਂ ਨੇ ਇਦਾਂ ਕੀਤਾ ਕਿ ਅੱਧਿਆਂ ਬੰਦਿਆਂ ਦੀ ਸੈਲਰੀ ਇਹਨਾਂ ਨੇ ਪਾ ਦਿੱਤੀ ਆ ਤੇ ਅੱਧਿਆਂ ਦੀ ਨਹੀਂ ਪਾਈ। ਉਹ ਆਪਸ ਦੇ ਵਿੱਚ ਪਾੜਾ ਪਾਉਣ ਦੀ ਗੱਲ ਕਰਦੇ ਪਏ ਆ। ਪਾਇਲਟਾਂ ਦੀ ਪਾ ਕੇ ਤੇ ਈਐਮਟੀਆਂ ਦੀ ਨਹੀਂ ਪਾਈ ਕਿ ਇਹ ਆਪਸ ਦੇ ਵਿੱਚ ਲੜਨ ਤੇ ਸਾਡਾ ਜਿਹੜਾ ਮਸਲਾ ਵਾ ਉਹ ਹਾਂ ਉਹ ਹੋਰ ਪਾਸੇ ਜਾਵੇ ਤੇ ਸਾ ਗੋਰਿਆਂ ਵਾਲੀ, ਬਿਲਕੁਲ ਗੋਲੇ ਗੋਰਿਆਂ ਵਾਲੀ ਇਹਨਾਂ ਦੀ ਰਾਜਨੀਤੀ ਚੱਲਦੀ ਹੈ ਜੀ।
ਹਾਂ, ਸ਼ਰਾਰਤ ਚੱਲ ਰਹੀ ਹੈ, ਗੋਰਿਆਂ ਵਾਲੀ ਰਾਜਨੀਤੀ। ਹੂੰ ਅੱਛਾ, ਦੇਖੋ ਅਸੀਂ ਵੀ ਇਹੀ ਬੇਨਤੀ ਕਰਨਾ ਚਾਹੁੰਦੇ ਕਿ ਜਿਵੇਂ ਸੀ ਐਸ ਮੈਡਮ ਨੇ ਕਿਰਪਾ ਕੀਤੀ ਆ, ਮਦਦ ਕੀਤੀ, ਹਾਲਾਂਕਿ ਉਹਨਾਂ ਦੀ ਡਿਊਟੀ ਆ, ਕਿਹਾ ਜਾਂਦਾ ਡਿਊਟੀ is beauty, duty ਕੀਤੀ ਹੈ, ਡਿਊਟੀ ਕਰਕੇ ਗੱਡੀਆਂ ਚੱਲ ਪਈਆਂ। ਜੇ ਇਹਨਾਂ ਦੇ ਅਕਾਊਂਟ 'ਚ ਪੈਸੇ ਪਏ ਨੇ, ਤਨਖਾਹਾਂ ਥੋੜ੍ਹੀਆਂ ਵੱਧ ਜਾਣ, ਥੋੜ੍ਹੀਆਂ ਨਹੀਂ ਜ਼ਿਆਦਾ ਵਧਣੀਆਂ ਚਾਹੀਦੀਆਂ, ਕਿਉਂਕਿ ਦੋ ਹਜ਼ਾਰ ਚੌਦਾਂ ਤੋਂ ਬਾਅਦ ਕਹਿੰਦੇ ਇੰਕਰੀਮੈਂਟ ਹੋਇਆ ਹੀ ਨਹੀਂ। ਸਤਾਨਵੇਂ ਸੌ ਨਾਲ ਘਰ ਨਹੀਂ ਚੱਲਦਾ ਔਰ ਜਾਨ ਤਲੀ 'ਤੇ ਧਰਨੀ ਪੈਂਦੀ ਹੈ। ਗੱਡੀਆਂ ਚੱਲ ਪਈਆਂ, ਇਹਨਾਂ ਦੇ ਘਰ ਵੀ ਚਲਾ ਦਿਓ ਯਾਰ। ਸੀ ਐਮ ਸਾਹਿਬ ਨੂੰ ਜਿਵੇਂ ਇਹਨਾਂ ਨੇ ਬੇਨਤੀ ਕੀਤੀ ਹੈ, ਉਹਨਾਂ ਨੂੰ ਤਾਂ ਉਹ ਤਾਂ ਭਲੀ ਭਾਂਤੀ ਜਾਣਦੇ ਆ ਕਿ ਸਤਾਨਵੇਂ ਸੌ 'ਚ ਗੁਜ਼ਾਰਾ ਕਰਨਾ ਸੌਖਾ ਨਹੀਂ ਹੈ।
ਬਿਲਕੁਲ ਬਿਲਕੁਲ, ਸੀਐਮ ਸਾਹਿਬ ਤੇ ਸਾਨੂੰ ਨਾ ਹਮੇਸ਼ਾ ਹੀ ਉਮੀਦ ਰਹੀ। ਆਪਾਂ ਜਿੰਨੇ ਵੀ ਧਰਨੇ ਲਾਏ, ਕਦੀ ਵੀ ਸੀਐਮ ਸਾਹਿਬ ਦੇ ਖਿਲਾਫ ਨਾਰਾ ਨਹੀਂ ਸੀ ਲਾਇਆ, ਕਿਉਂਕਿ ਆਪਾਂ ਲਾ ਵੀ ਕਿਹੜੇ ਹ- ਮੂੰਹ ਨਾਲ ਸਕਦੇ ਸੀ, ਕਿਉਂਕਿ ਅਸੀਂ ਲਿਆਂਦਾ ਸੀਐਮ ਸਾਹਿਬ ਨੂੰ, ਸਾਡੀ ਆਵਾਜ਼ ਸੀ। ਆਪਣੇ ਪਰਿਵਾਰਾਂ ਨੂੰ ਕਹਿ ਕੇ, ਆਪਣੇ ਯਾਰਾਂ ਦੋਸਤਾਂ ਨੂੰ ਕਹਿ ਕੇ ਅਸੀਂ ਉਹਨਾਂ ਨੂੰ ਲਿਆਇਆ, ਤੇ ਅੱਜ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕਰੀਏ ਚੰਗੇ ਨਹੀਂ ਲੱਗਦੇ। ਪਰ ਉਹਨਾਂ ਨੂੰ ਹੀ ਚਾਹੀਦਾ ਕਿ ਸਾਡੀ ਆਵਾਜ਼ ਜਿਹੜੀ ਆ ਉਹ ਸੁਣਨ ਤੇ ਸਾਡਾ ਜਿਹੜਾ ਹੱਲ ਕੀਤਾ ਜਾਵੇ।
ਚਲੋ, ਬਹੁਤ ਸ਼ੁਕਰੀਆ। ਪਰ ਜਾਂਦੇ ਜਾਂਦੇ ਦੋਸਤੋ ਇੱਕ ਬੇਨਤੀ ਕਰਨੀ ਚਾਹਾਂਗੇ ਕਿ ਤੁਸੀਂ ਸਾਡਾ ਨੰਬਰ ਨੋਟ ਕਰ ਲਓ ਜਿਹੜਾ ਸਕਰੀਨ ਤੇ ਆ ਰਿਹਾ PB ਬੱਤੀ Nawanshahr ਚੈਨਲ ਦਾ, ਤੁਸੀਂ ਸਾਡੇ ਨਾਲ ਸੰਪਰਕ ਕਰ ਲਓ। ਅਸੀਂ ਸੁਖਰਾਜ ਜੀ ਹੁਣਾਂ ਨਾਲ ਰਲ ਕੇ ਇੱਕ ਗਰੁੱਪ ਬਣਾਵਾਂਗੇ, WhatsApp group ਬਣਾਵਾਂਗੇ। ਜੇ ਤੁਹਾਡੇ ਆਲੇ ਦੁਆਲੇ ਕਿਤੇ ਵੀ ਤੁਹਾਨੂੰ ਲੱਗਦਾ ਕੋਈ ਹਾਦਸਾ ਹੋ ਗਿਆ, ਕੋਈ ਸੜਕ ਤੇ ਜ਼ਖਮੀ ਪਿਆ, ਮਦਦ ਦੀ ਉਡੀਕ ਕਰ ਰਿਹਾ, ਤਾਂ ਸਾਨੂੰ ਕੰਟੈਕਟ ਕਰ ਦਿਓ। ਉਹਦੇ ਪਿੱਛੇ ਮਨਸ਼ਾ ਇਹੀ ਹੈ ਕਿ ਕਿਸੇ ਦੀ ਜਾਨ ਬਚਾਈ ਜਾ ਸਕੇ, ਕਿਉਂਕਿ ਕੱਲ੍ਹ ਮੈਨੂੰ ਕਾਲ ਆਈ ਕਿ ਬੰਦੇ ਦਾ ਲੰਗੜੋਏ ਦੇ ਲਾਗੇ, ਬੀਰੋਵਾਲ ਪਿੰਡ ਦੇ ਲਾਗੇ ਐਕਸੀਡੈਂਟ ਹੋਇਆ, ਅੱਠ ਵਜੇ ਐਕਸੀਡੈਂਟ ਹੋਇਆ, ਦਸ ਵਜੇ ਤੱਕ ਉਹ ਸੜਕ ਤੇ ਤੜਫਦਾ ਰਿਹਾ ਜਦ ਤੱਕ ਘਰ ਦੇ ਲੱਭਣ ਨਹੀਂ ਆਏ। ਤਾਂ ਐਦਾਂ ਨਾ ਹੋਵੇ ਕਿ ਸਾਡੀ ਅਣਗਹਿਲੀ ਨਾਲ ਜਾਂ ਸਾਡੇ ਡਰ ਨਾਲ ਕਿ ਯਾਰ ਅਸੀਂ ਜੇ ਮਦਦ ਕਰਨ ਵੀ ਅੱਗੇ ਕਿਤੇ ਖੁਦ ਨਾ ਫਸ ਜਾਈਏ, ਕੋਈ ਜਹਾਨੋਂ ਚਲੇ ਜਾਵੇ। ਇਸ ਕਰਕੇ ਤੁਸੀਂ ਸਾਡਾ ਨੰਬਰ ਸੇਵ ਕਰ ਲਓ ਔਰ ਕਿਤੇ ਵੀ ਤੁਹਾਨੂੰ ਲੱਗਦਾ ਕਿ ਜ਼ਿਲ੍ਹੇ ਦੇ ਆਲੇ ਦੁਆਲੇ ਕੋਈ ਹਾਦਸਾ ਹੁੰਦਾ, ਕੋਈ ਐਕਸੀਡੈਂਟ ਹੁੰਦਾ ਆ, ਪਹਿਲੀ ਗੱਲ ਤਾਂ ਰੱਬ ਨਾ ਕਰੇ ਕਿਸੇ ਨਾਲ ਕੋਈ ਹਾਦਸਾ ਹੋਵੇ, ਪਰ ਜੇ ਹੁੰਦਾ ਆ ਸੰਪਰਕ ਸਾਧ ਲਿਆ ਕਰੋ, ਅਸੀਂ ਇਹਨਾਂ ਦੇ ਟੱਚ 'ਚ ਹੀ ਰਵਾਂਗੇ ਔਰ ਜਿੱਥੇ ਜਿਸ ਵੀ ਵੀਰ ਨੂੰ ਲੋੜ ਹੈ, ਭੈਣ ਨੂੰ ਲੋੜ ਹੈ, ਉੱਥੇ ਮੌਕੇ ਤੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਸ਼ੁਕਰੀਆ। ਬਣੇ ਰਹਿਣਾ PB ਬੱਤੀ Nawanshahr ਨਾਲ। ਆਪਣੇ ਛੋਟੇ ਵੀਰ dinesh suri, ਕੈਮਰਾ ਪਰਸਨ ਵਿੱਚ ਕੋਨੂੰ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।